ਸਾਡੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਅਸੀਂ ਐਪਲ ਦੇ ਨਵੇਂ ਲਾਂਚ ਹੋ ਰਹੇ ਫੋਨ ਸਤਾਰਾਂ, ਸਤਾਰਾਂ ਏਅਰ, ਸਤਾਰਾਂ ਪ੍ਰੋ ਅਤੇ ਸਤਾਰਾਂ ਮਾਡਲ ਬਾਰੇ ਦੱਸਣ ਜਾ ਰਹੇ ਹਾਂ। ਸਤੰਬਰ ਮਹੀਨਾ ਲਗਭਗ ਆ ਗਿਆ ਹੈ ਅਤੇ ਐਪਲ ਆਪਣੇ ਨਵੇਂ ਆਈਫੋਨ ਆਈਫੋਨ ਸਤਾਰਾਂ ਸੀਰੀਜ਼ ਦਾ ਪਰਦਾਫਾਸ਼ ਕਰਨ ਵਾਲਾ ਹੈ। ਆਈਫੋਨ ਸਤਾਰਾਂ ਦੇ ਨਵੇਂ ਆਈ ਓ ਐਸ ਛੱਬੀ ਦੇ ਨਾਲ ਆਉਣ ਦੀ ਸੰਭਾਵਨਾ ਹੈ, ਜਦੋਂ ਕਿ ਅਧਿਕਾਰਿਤ ਈਵੈਂਟ ਅਜੇ ਕੁਝ ਹਫ਼ਤੇ ਦੂਰ ਹੈ। ਇੰਟਰਨੈਟ ਪਹਿਲਾਂ ਹੀ ਵੱਡੇ ਦਾਅਵਿਆਂ ਨਾਲ ਭਰਿਆ ਹੋਇਆ ਹੈ ਕਿ ਐਪਲ ਇਸ ਸਾਲ ਸਟੋਰ ਵਿੱਚ ਕੀ ਰੱਖ ਸਕਦਾ ਹੈ। ਨਵੇਂ ਆਉਣ ਵਾਲੇ ਆਈਫੋਨ ਦੀ ਕੀਮਤ ਹਮੇਸ਼ਾ ਮਿਲੀਅਨ ਡਾਲਰ ਦਾ ਸਵਾਲ ਹੁੰਦਾ ਹੈ। ਐਪਲ ਨੇ ਕਥਿਤ ਤੌਰ 'ਤੇ ਆਪਣੀ ਵੱਧਦੀ ਅਮਰੀਕੀ ਨਿਰਮਾਣ ਭਾਈਵਾਲੀ, ਭਾਵ ਪ੍ਰੋਡਕਟ ਪਾਰਟਨਰ ਦੇ ਕਾਰਨ ਟਰੰਪ ਯੁੱਗ ਦੇ ਟੈਰਿਫ ਨੂੰ ਬੇਅਸਰ ਕਰ ਦਿੱਤਾ ਹੈ। ਐਪਲ ਦੀਆਂ ਕੀਮਤਾਂ ਉੱਤੇ ਟਰੰਪ ਦੇ ਟੈਰਿਫ ਮਾਡਲ ਦਾ ਕੋਈ ਵੀ ਬੁਰਾ ਅਸਰ ਦਿਖਾਈ ਨਹੀਂ ਦੇ ਰਿਹਾ। ਹਾਲਾਂਕਿ ਏਸ਼ੀਆ ਦੇ ਵਿੱਚ ਅਜੇ ਵੀ ਆਈਫੋਨ ਐਪਲ ਦੀ ਕੀਮਤ ਅਜੇ ਜੋਖਿਮ ਬਣਿਆ ਹੋਇਆ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਏਸ਼ੀਆ ਦੀ ਮਾਰਕੀਟ ਵਿੱਚ ਆਈਫੋਨ ਮਹਿੰਗਾ ਹੋ ਸਕੇ। ਤਾਜ਼ਾ ਗੱਲਬਾਤ ਤੋਂ ਪਤਾ ਲੱਗਦਾ ਹੈ ਕਿ ਆਈਫੋਨ ਸਤਾਰਾਂ ਵਿੱਚ ਬੇਸ ਸਟੋਰੇਜ ਨੂੰ ਇੱਕ ਸੌ ਅਠਾਈ ਜੀ ਬੀ ਤੋਂ ਵਧਾ ਕੇ ਦੋ ਸੌ ਛਪੰਜਾ ਜੀ ਬੀ ਕਰ ਦਿੱਤਾ ਹੈ ਅਤੇ ਜੇਕਰ ਅਜਿਹਾ ਹੁੰਦਾ ਹੈ ਤਾਂ ਅੰਦਰੂਨੀ ਸੂਤਰਾਂ ਦਾ ਕਹਿਣਾ ਹੈ ਕਿ ਕੀਮਤ ਵਿੱਚ ਲਗਭਗ ਪੰਜਾਹ ਡਾਲਰ ਦਾ ਵਾਧਾ, ਭਾਵ ਇੰਡੀਅਨ ਰੂਪੀਜ਼ ਫੋਰਟੀ ਫੋਰ ਹੰਡਰਡ ਚੁਤਾਲੀ ਸੌ ਰੁਪਏ ਦਾ ਵਾਧਾ ਹੋ ਸਕਦਾ ਹੈ। ਇਸ ਦਾ ਮਤਲਬ ਹੈ ਕਿ ਜੇਕਰ ਆਈਫੋਨ ਸੋਲਾਂ ਵਨੀਲਾ ਵੇਰੀਐਂਟ ਨੂੰ ਉਨਾਸੀ ਹਜ਼ਾਰ ਨੌ ਸੌ ਰੁਪਏ ਵਿੱਚ ਲਾਂਚ ਕੀਤਾ ਜਾਂਦਾ ਹੈ, ਤਾਂ ਆਈਫੋਨ ਸਤਾਰਾਂ ਦੀ ਕੀਮਤ ਲਗਭਗ ਤਿਰਾਸੀ ਹਜ਼ਾਰ ਤਿੰਨ ਸੌ ਰੁਪਏ ਹੋਵੇਗੀ। ਜੇਕਰ ਅਫਵਾਹਾਂ ਸੱਚ ਹਨ ਤਾਂ ਹਾਈ ਐਂਡ ਵਾਲੇ ਵੇਰੀਐਂਟ ਦੀ ਕੀਮਤ ਵਿੱਚ ਵੱਡਾ ਵਾਧਾ ਹੋਵੇਗਾ। ਨਵੇਂ ਆਈਫੋਨ ਸਤਾਰਾਂ ਏਅਰ ਲਈ ਕਈ ਸਰੋਤਾਂ ਨੇ ਕਥਿਤ ਤੌਰ 'ਤੇ ਲਗਭਗ ਨੌ ਸੌ ਡਾਲਰ, ਭਾਰਤੀ ਰੁਪਇਆਂ ਵਿੱਚ ਅਠੱਤਰ ਹਜ਼ਾਰ ਅੱਠ ਸੌ ਛਿਆਸੀ ਰੁਪਏ ਦੀ ਕੀਮਤ ਵੱਲ ਇਸ਼ਾਰਾ ਕੀਤਾ ਹੈ। ਇਹ ਇਸ ਨੂੰ ਸਟੈਂਡਰਡ ਆਈਫੋਨ ਸਤਾਰਾਂ ਤੋਂ ਉੱਪਰ ਪਰ ਪ੍ਰੋ ਮਾਡਲਾਂ ਤੋਂ ਹੇਠਾਂ ਰੱਖੇਗਾ। ਲਾਈਨਅਪ ਵਿੱਚ ਆਪਣਾ ਸਥਾਨ ਬਣਾਏਗਾ। ਆਈਫੋਨ ਸਤਾਰਾਂ ਏਅਰ ਨੱਬੇ ਹਜ਼ਾਰ ਰੁਪਏ ਤੋਂ ਇੱਕ ਲੱਖ ਰੁਪਏ ਦੇ ਵਿਚਾਰ ਵਿਚਕਾਰ ਹੋ ਸਕਦਾ ਹੈ। ਆਈਫੋਨ ਸਤਾਰਾਂ, ਸਤਾਰਾਂ ਪ੍ਰੋ, ਸਤਾਰਾਂ ਏਅਰ ਦੇ ਅਨੁਮਾਨਿਤ ਸਪੈਸੀਫਿਕੇਸ਼ਨਸ ਇਸ ਪ੍ਰਕਾਰ ਹੋ ਸਕਦੇ ਹਨ। ਆਈਫੋਨ ਸਤਾਰਾਂ ਏਅਰ ਐਪਲ ਦਾ ਹੁਣ ਤੱਕ ਦਾ ਸਭ ਤੋਂ ਪਤਲਾ ਫੋਨ ਹੋਣ ਦੀ ਅਫਵਾਹ ਹੈ, ਜਿਸ ਨੇ ਆਪਣੇ ਅਲਟਰਾ ਲਾਈਟ ਲੈਪਟਾਪਾਂ ਤੋਂ ਏਅਰ ਨਾਮ ਉਧਾਰ ਲਿਆ ਹੈ। ਬਲੂਮਬਰਗ ਦੀ ਇੱਕ ਰਿਪੋਰਟ ਵਿੱਚ ਇਸ ਗੱਲ ਦਾ ਦਾਅਵਾ ਕੀਤਾ ਗਿਆ ਹੈ ਕਿ ਬੇਸ਼ੱਕ ਇਹ ਬੇਸਿਕ ਬੇਸਿਕ ਏ ਉੱਨੀ ਚਿੱਪ ਵਿੱਚ ਸਿੰਗਲ ਰੀਅਰ ਕੈਮਰਾ, ਅਤੇ ਇਸ ਸਾਲ ਦੇ ਸ਼ੁਰੂ ਵਿੱਚ ਪੇਸ਼ ਕੀਤੇ ਗਏ ਐਪਲ ਦੇ ਇਨ-ਹਾਊਸ ਮੋਡਮ ਦੀ ਵਰਤੋਂ ਕਰੇਗਾ। ਆਈਫੋਨ ਸਤਾਰਾਂ, ਸਤਾਰਾਂ ਪ੍ਰੋ ਅਲਮੀਨੀਅਮ ਬਿਲਡ, ਟਾਈਟੇਨੀਅਮ ਨਾਲੋਂ ਹਲਕਾ ਅਤੇ ਸੰਭਾਵੀ ਤੌਰ 'ਤੇ ਇੱਕ ਚੌੜਾਈ ਵਾਲਾ ਕੈਮਰਾ ਆਈਲੈਂਡ ਡਿਜ਼ਾਈਨ ਵਿੱਚ ਹੋਵੇਗਾ। ਮਸ਼ਹੂਰ ਲੀਕਰ ਮਾਜਿਨ ਵੂ ਦੇ ਅਨੁਸਾਰ ਪ੍ਰੋ ਮਾਡਲ ਵਿੱਚ ਮਜ਼ਬੂਤ ਵਾਇਰਲੈਸ ਰਿਸੈਪਸ਼ਨ ਲਈ ਇੱਕ ਮੁੜ ਡਿਜ਼ਾਈਨ ਕੀਤਾ ਐਂਟੀਨਾ ਵੀ ਹੋ ਸਕਦਾ ਹੈ। ਦੱਸੇ ਗਏ ਰੰਗਾਂ ਦੇ ਵਿੱਚ ਸਟੈਂਡਰਡ ਸਤਾਰਾਂ ਲਈ ਕਾਲਾ, ਚਿੱਟਾ, ਸਟੀਲ ਗ੍ਰੇ, ਹਰਾ, ਜਾਮਨੀ ਅਤੇ ਹਲਕਾ ਨੀਲਾ ਅਤੇ ਪ੍ਰੋ ਮਾਡਲਾਂ ਲਈ ਬੋਲਡ ਸ਼ੇਡ ਕਾਲਾ, ਚਿੱਟਾ, ਗ੍ਰੇ, ਨੇਵੀ ਬਲੂ ਜਿਹਨੂੰ ਗੂੜ੍ਹਾ ਰੰਗ ਕਹਿ ਦਿੰਦੇ ਆਪਾਂ, ਨੀਲਾ ਗੂੜ੍ਹਾ ਅਤੇ ਸੰਤਰੀ ਸ਼ਾਮਲ ਹਨ। ਆਈਫੋਨ ਸਤਾਰਾਂ ਲਾਂਚ ਦੀ ਮਿਤੀ ਇਸ ਪ੍ਰਕਾਰ ਹੋ ਸਕਦੀ ਹੈ। ਐਪਲ ਰਵਾਇਤੀ ਤੌਰ 'ਤੇ ਆਪਣੇ ਸਾਰੇ ਪ੍ਰੋਡਕਟ ਸਤੰਬਰ ਦੇ ਮਹੀਨੇ ਲਾਂਚ ਕਰਦਾ ਹੈ। ਇਸ ਸਾਲ ਵੀ ਕੋਈ ਵੱਖਰਾ ਦਿਖਾਈ ਨਹੀਂ ਦੇ ਰਿਹਾ। ਆਈਫੋਨ ਟਿੱਕਰ ਡੇ ਦੇ ਅਨੁਸਾਰ ਜਰਮਨ ਕੈਰੀਅਰ ਸਰੋਤਾਂ ਦਾ ਹਵਾਲਾ ਦਿੰਦੇ ਹੋਏ ਤਾਰੀਖ ਮੰਗਲਵਾਰ ਨੌਂ ਸਤੰਬਰ ਉੱਨੀ ਸੌ ਦੋ ਹਜ਼ਾਰ ਪੱਚੀ ਵੱਲ ਇਸ਼ਾਰਾ ਕੀਤਾ ਗਿਆ ਹੈ। ਐਪਲ ਆਮ ਤੌਰ 'ਤੇ ਵੱਡੇ ਦਿਨ ਤੋਂ ਸਿਰਫ ਇੱਕ ਜਾਂ ਦੋ ਹਫ਼ਤੇ ਪਹਿਲਾਂ ਸੱਦੇ ਭੇਜਦਾ ਹੈ, ਇਸ ਲਈ ਅਜੇ ਕੁਝ ਵੀ ਕਹਿਣਾ ਅਧਿਕਾਰਿਤ ਨਹੀਂ ਹੋਵੇਗਾ। ਫਿਰ ਵੀ ਪਿਛਲੀ ਉਦਾਹਰਨ ਦੇ ਆਧਾਰ 'ਤੇ ਸਤੰਬਰ ਦੀ ਸ਼ੁਰੂਆਤ ਇੱਕ ਸੁਰੱਖਿਅਤ ਤਰੀਕ ਹੋ ਸਕਦੀ ਹੈ। ਅੱਗੇ ਦੇਖਦੇ ਹੋਏ ਕੁਝ ਰਿਪੋਰਟਾਂ ਸੰਕੇਤ ਦਿੰਦੀਆਂ ਹਨ ਕਿ ਦੋ ਹਜ਼ਾਰ ਛੱਬੀ ਤੋਂ ਐਪਲ ਆਪਣੇ ਲਾਂਚਾਂ ਨੂੰ ਰੋਕ ਸਕਦਾ ਹੈ, ਪਤਝੜ ਵਿੱਚ ਪ੍ਰੋ ਮਾਡਲਾਂ ਅਤੇ ਬਸੰਤ ਵਿੱਚ ਟੌਪ ਮਾਡਲਾਂ ਦਾ ਉਦਘਾਟਨ ਕਰ ਸਕਦਾ ਹੈ। ਹਾਲਾਂਕਿ ਆਈਫੋਨ ਸਤਾਰਾਂ ਪਰਿਵਾਰਾਂ ਲਈ ਸਭ ਕੁਝ ਅਗਲੇ ਮਹੀਨੇ ਇਕੱਠੇ ਹੋਣ ਦੀ ਉਮੀਦ ਹੈ। ਸਾਡੇ ਚੈਨਲ 'ਤੇ ਆਉਣ ਲਈ ਤੁਹਾਡਾ ਧੰਨਵਾਦ। ਸਾਡਾ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਲਾਈਕ ਕਰੋ। ਧੰਨਵਾਦ।